ਵਿਆਹ ਤਾਂ ਦੋ ਦਿਲਾਂ ਦੀ ਰਾਹ ਨਹੀਂ, ਦੋ ਮਿੱਟੀਆਂ ਦਾ ਇਕੱਠੇ ਗੁੰਥਣਾ ਹੁੰਦਾ ਹੈ। ਜਿੱਥੇ ਦੋਵੇਂ ਆਪਣੀ ਮਿਸਾਲ ਲਿਖਣ, ਉੱਥੇ ਘਰ ਵੀ ਰੋਜ਼ ਨਵਾਂ ਜੰਮਦਾ ਹੁੰਦਾ ਹੈ। ਨਵੇਂ ਵਿਆਹੇ ਜੋੜੇ ਅਕਸਰ ਸੋਚਦੇ ਹਨ ਕਿ ਘਰ ਸੁੱਖਾਂ ਨਾਲ ਆਪਣਾ ਆਪ ਬਣ ਜਾਵੇਗਾ, ਪਰ ਘਰ ਤਾਂ ਹਰ ਰੋਜ਼ ਥੋੜ੍ਹੀ ਮਿਹਨਤ, ਥੋੜ੍ਹੀ ਸਮਝ ਤੇ ਥੋੜ੍ਹੀ ਮਾਫ਼ੀ ਮੰਗਦਾ ਹੈ। ਜਿਸ ਰਿਸ਼ਤੇ ਵਿੱਚ ਸੱਚਾਈ ਦੀ ਰੋਟੀ ਹੋਵੇ, ਉਹ ਕਦੇ ਭੁੱਖਾ ਨਹੀਂ ਰਹਿੰਦਾ। ਜਦੋਂ ਦੋਵੇਂ ਤੁਸੀਂ ਮੁਹੱਬਤ ਨਾਲ ਇੱਕ ਦੂਜੇ ਦੇ ਮਨ ਥਕਾਵਟ ਪਛਾਣੋ, ਹਰ ਗੱਲ ਦਾ ਜਵਾਬ ਤੁਰੰਤ ਦੇਣ ਦਾ ਜੋਸ਼ ਨਾ ਪਾਲੋ। ਕਈ ਵਾਰ ਘਰ ਨੂੰ ਸਹੀ ਰਾਹ ਖਾਮੋਸ਼ੀ ਵੀ ਦਿਖਾ ਦਿੰਦੀ ਹੈ। ਬਾਹਰਲਿਆਂ ਦੀ ਗੱਲਾਂ, ਤੁਲਨਾਵਾਂ, ਦਖਲਾਂ ਰਿਸ਼ਤੇ ਦਾ ਰੁੱਤ ਬਦਲ ਦਿੰਦੀਆਂ ਹਨ। ਇਸ ਲਈ ਜਦੋਂ ਕਦੇ ਪਰਿਵਾਰ ਜਾਂ ਰਿਸ਼ਤੇਦਾਰ ਆਪਣੀ ਰਾਏ ਦੇਣ, ਧੰਨਵਾਦ ਨਾਲ ਸੁਣੋ, ਪਰ ਫੈਸਲਾ ਸਿਰਫ ਉਹ ਦੋ ਜਣੇ ਕਰਨ ਜੋ ਹਰ ਰਾਤ ਇਕੱਠੇ ਛੱਤ ਹੇਠ ਸੌਂਦੇ ਹਨ। ਰਿਸ਼ਤਾ ਤੰਦਰੇ ਹੋਣ ਤੇ ਦੋਵਾਂ ਦੇ ਰੁੱਖ ਆਪਣੀ ਮਿੱਟੀ ਤੇ ਟਿਕਿਆ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਦੀ ਸੋਚ ਤੇ। ਕਲੇਸ਼ ਅਕਸਰ ਵੱਡੀਆਂ ਗੱਲਾਂ ਨਾਲ ਨਹੀਂ, ਛੋਟੀਆਂ ਨਾਲ ਨਾ ਸੁਣੀਆਂ ਜਾਣ ਵਾਲੀ ਗੱਲਾਂ ਨਾਲ ਪੈਦਾ ਹੁੰਦਾ ਹੈ। ਇਸ ਲਈ ਦੋਵੇਂ ਇਹ ਅਦਬ ਰੱਖੋ ਕਿ ਘਰ ਅੰਦਰ ਕੋਈ ਵੀ ਤਣਾਅ ਮੇਰਾ ਤੇ ਤੇਰਾ ਬਣ ਕੇ ਨਾ ਖੜ੍ਹੇ। ਹਰ ਮੁਸ਼ਕਿਲ ਸਾਡੀ ਹੋਣੀ ਚਾਹੀਦੀ ਹੈ। ਲੋਕ ਆਪਣੇ ਆਪ ਨੂੰ ਰੋਜ਼ਾਨਾ ਜ਼ਿੰਦਗੀ ਦੀਆਂ ਛੋਟੀਆਂ ਖੁਸ਼ੀਆਂ ਨਾਲ ਜੋੜ ਲੈਂਦੇ ਹਨ। ਤੁਸੀਂ ਵੀ ਘਰ ਨੂੰ ਪਿਆਰ ਦੀਆਂ ਨਿੱਕੀਆਂ ਮੁਸਕਰਾਹਟਾਂ ਨਾਲ ਜਿਉਂਦਾ ਰੱਖੋ। ਇੱਕ ਕੱਪ ਚਾਹ, ਇੱਕ ਛੋਟੀ ਤਾਰੀਫ, ਇਕੱਠੀ ਖਾਧੀ ਰੋਟੀ, ਇਹਨਾਂ ਚੋਂ ਘਰ ਦੀ ਨੀਂਹ ਬਣਦੀ ਹੈ। ਅਤੇ ਸਭ ਤੋਂ ਵੱਡੀ ਗੱਲ, ਜੇ ਦੋਵੇਂ ਇੱਕ ਦੂਜੇ ਲਈ ਸਾਫ਼ ਨੀਅਤ ਰੱਖਦੇ ਹਨ, ਤਾਂ ਕੋਈ ਭੀੜ, ਕੋਈ ਬਾਹਰਲਾ ਬੋਲ, ਕੋਈ ਦਖਲ ਤੁਹਾਡੇ ਘਰ ਦੀ ਗਰਮੀ ਨੂੰ ਨਹੀਂ ਚੁੱਕ ਸਕਦਾ। ਦੋਵੇਂ ਮੰਨ ਲਓ ਕਿ ਘਰ ਨੂੰ ਹੱਕ ਨਹੀਂ, ਸੰਭਾਲ ਚਾਹੀਦੀ ਹੈ। ਫਿਰ ਇਹ ਰਿਸ਼ਤਾ ਮਿੱਟੀ ਦੇ ਘੜੇ ਵਾਂਗ ਮਜ਼ਬੂਤ ਵੀ ਹੋਵੇਗਾ ਤੇ ਸੋਹਣਾ ਵੀ। ਜੋੜਾ ਉਦੋਂ ਸੁਖੀ ਹੁੰਦਾ ਹੈ ਜਦੋਂ ਦੋਵਾਂ ਅੰਦਰ ਸੱਚੇ ਹੋ ਜਾਣ। ਜਿੱਥੇ ਦਿਲ ਸਾਫ਼ ਤੇ ਨੀਅਤ ਪੱਕੀ ਹੋਵੇ, ਉੱਥੇ ਰੱਬ ਵੀ ਘਰ ਦੇ ਨੇੜੇ ਹੋ ਜਾਣ।